Hello guys, ਕੀ ਹਾਲ ਚਾਲ? Welcome to back my YouTube channel. ਤੇ ਆਪਾਂ ਅੱਜ ਚੱਲੇ ਆਂ ਬਾਜ਼ਾਰ ਆਪਣੀ Wife ਨੂੰ ਲੈ ਕੇ, ਤੇ ਸਵਾ ਮਹੀਨਾ ਹੋ ਗਿਆ ਵਿਆਹ ਨੂੰ। ਚੂੜਾ ਜਿਹੜਾ ਹੁੰਦਾ ਆਪਣਾ ਚੇਂਜ ਕਰਨ ਵਾਲਾ, ਉਹ ਨਵਾਂ ਚੂੜਾ ਲੈਣ ਜਾ ਰਹੇ ਹਾਂ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਓਕੇ।
ਇਹਦੇ ਤੇ ਪਾਇਆ ਉਹਨੇ ਕੁ ਦਿਖਾ ਦੋ।
ਇਸ ਤੋਂ ਥੋੜਾ ਜਿਹਾ ਸ਼ਾਰਟ ਹੋ ਜਾਵੇ, ਜ਼ਿਆਦਾ ਸ਼ਾਰਟ।
ਨਵਾਂ
ਨਹੀਂ, ਏਦਾਂ ਦਾ ਨਹੀਂ, ਏਦਾਂ ਦਾ ਤਾਂ ਮੈਂ ਪਾਇਆ ਹੀ ਹੋਇਆ ਆ।
ਪਹਿਲਾਂ ਵਾਲੀ ਚੱਲਦੀ ਸੀ ਨਾ, ਜਿਵੇਂ ਪਹਿਲਾਂ ਵਾਲੀ ਚੱਲਦੀ ਸੀਗੀ, ਇਹ ਨਵੀਂ ਹੋਈ।
ਬਾਕੀ ਤੁਸੀਂ ਦੱਸੋ। ਹਾਂ 6 ਨੰਬਰ।
ਠੀਕ ਹੈ, ਉਹ ਵੀ ਸੋਹਣੇ ਆ, ਦੋਨੇ ਹੀ ਸੋਹਣੇ ਨੇ, ਦੋਨੇ ਚ ਦੇਖ ਲੈ ਕਿਹੜਾ ਲੈਣਾ।
ਇਹ ਮੈਮ 2100 ਕੁਛ ਰੇਟ ਇਹਦਾ ਤੇ 1800 ਤੱਕ।
ਫਾਈਨਲ ਹੋ ਗਿਆ ਹੁਣ ਆਪਣਾ।
ਫਾਈਨਲ।
ਠੀਕ ਹੈ, ਖੁਸ਼ ਹੈ ਹੁਣ? ਚੂੜਾ ਦਵਾ ਲਿਆ?
ਜਮਾ ਖੁਸ਼ ਹਾਂ।
ਚੂੜੇ ਦੇ ਨਾਲ ਦਾ ਪਤਾ ਨਹੀਂ ਕਿੰਨਾ ਕੋਲ ਸਮਾਨ ਲੈ ਲਿਆ।
ਮੈਂ ਦੇਖ ਕੇ ਆਉਂਗੀ।
ਲੋ ਜੀ, ਆਪਾਂ ਲੈ ਲਿਆ ਜਿਹੜਾ ਸਮਾਨ ਲੈਣਾ ਇਹਦੀ ਬਾਜ਼ਾਰ ਚੋਂ, ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਘਰੇ। ਬੈਠੋ ਜੀ, ਦੇਖ ਸਕਦੇ ਹੋ ਬਾਜ਼ਾਰ ਦੇ ਨਜ਼ਾਰੇ।
ਆਹ ਸਾਹਮਣੇ ਅਸੀਂ ਚੂੜਾ ਲਿਆ ਆ।
ਲੋ ਜੀ, ਲਿਆਂਦਾ ਚੂੜਾ ਆਪਾਂ ਨੇ। ਮੰਮੀ ਦੇਖ ਚੂੜਾ, ਦੱਸ ਕਿੱਦਾਂ ਦਾ।
ਠੀਕ ਆ ਨਾ? ਠੀਕ ਸੋਹਣਾ ਨਾ? ਮੈਂ ਕਿਹਾ ਤਾਂ ਹੁਣ ਭਾਰਾ ਹੋ ਗਿਆ, ਠੀਕ ਆ ਹੁਣ।
ਦੱਸ ਮੰਮੀ, ਕਿੱਦਾਂ ਦਾ ਚੂੜਾ?
ਸੋਹਣਾ।
ਸੋਹਣਾ ਆ?
ਬਹੁਤ ਸੋਹਣਾ।
ਹਾਂਜੀ।
ਠੀਕ, ਹੱਥਾਂ 'ਚ ਪੈ ਕੇ ਜ਼ਿਆਦਾ ਸੋਹਣਾ ਲੱਗੂਗਾ।
ਬਣੀ ਨਾ ਗੱਲ।
ਲੈ ਹੁਣ ਤੈਨੂੰ ਸ਼ਾਂਤੀ ਮਿਲ ਜੂਗੀ ਨਾ, ਹੱਥਾਂ 'ਚ ਜਿਹੜੇ ਵੱਜਦੇ ਸੀਗੇ ਕੜੇ ਜੇ, ਦੁਖੀ ਕਰ ਰੱਖਿਆ ਤੇ ਇਹਨਾਂ ਨੇ।
ਮੇਰੇ ਹੱਥਾਂ ਦਾ ਬੁਰਾ ਹਾਲ।
ਹੱਥਾਂ ਦਾ ਬੁਰਾ ਹਾਲ ਹੋ ਰੱਖਿਆ ਹੈਗਾ।
ਕੋਈ ਦੱਸੋ ਮੈਨੂੰ ਕਰੀਮ ਕਰੂਮ।
ਕੋਈ ਨਹੀਂ, ਹੱਥ ਦਾ ਟਰੀਟਮੈਂਟ ਹੀ ਕਰਾ ਦੇਣਾ ਆਪਾਂ ਤੇਰੇ।